ਬਾਈ ਆਜੋ ਪਹਿਲਵਾਨ ਜਾਜੋ ਨਾ, ਨਾਲ ਹੀ ਪਹਿਲਵਾਨ ਧਿਆਨ ਦਿਓ, ਸੁਖਚੈਨ ਪਹਿਲਵਾਨ ਪਟਿਆਲਾ। ਸੁਖਚੈਨ ਅਗਰ ਤਿਆਰ ਹੈ ਪਹਿਲਵਾਨ ਜੀ, ਅੰਦਰਲੀ ਸਾਈਡ ਆਜੋ। ਸੁਖਚੈਨ ਪਹਿਲਵਾਨ ਪਟਿਆਲਾ।
ਬਾਲ ਰੱਖਣੇ ਬਹੁਤ ਔਖੇ ਨੇ ਭਲਵਾਨੀ ਨਾਲ।
ਬਈ ਕਿਉਂ ਨਹੀਂ ਪਹੁੰਚਦੇ ਭਲਵਾਨੋ? ਜੱਸ ਪਹਿਲਵਾਨ ਮੋਹਲਗਵਾਰਾ, ਇਸਮਾਇਲ ਪਹਿਲਵਾਨ ਜੀ ਧੰਗੇੜਾ, ਇਹ ਵੀ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਖਾੜੇ ਪਾਤਸ਼ਾਹ ਜੀ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ।
ਸਿੱਟ ਲਿਆ, ਸਿੱਟ ਲਿਆ।
ਉਧਰ ਪਵਨ ਪਹਿਲਵਾਨ ਜੀ ਲਵਾਣਾ, ਜੋ ਕਿ ਇਸ ਧੰਗੇੜੇ ਅਕੈਡਮੀ ਦੇ ਵਿੱਚ ਇਹਨਾਂ ਦਾ ਬੇਟਾ ਭਲਵਾਨੀ ਦੇ ਦਾਅ ਤੇ ਸਿੱਖਦਾ ਹੈ, ਇਹਨਾਂ ਵੱਲੋਂ ਵੀ ਮੋਢੇ ਨਾਲ ਮੋਢਾ ਲਾ ਕੇ ਇਹ ਕੁਸ਼ਤੀ dangal ਦੇ ਬਹੁਤ ਵੱਡਾ ਯੋਗਦਾਨ ਪਾਇਆ ਗਿਆ ਹੈ। ਪਵਨ ਪਹਿਲਵਾਨ ਜੀ, ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦਾ। ਅਗਲੀ ਕੁਸ਼ਤੀ ਜੱਜ ਪਹਿਲਵਾਨ ਕਿਉਂ ਨਹੀਂ ਆਉਂਦੇ ਯਾਰ, ਕੀ ਗੱਲ? ਵਾਹ ਜੀ ਵਾਹ। ਲਓ ਜੀ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਨੋਨਾ ਪਹਿਲਵਾਨ ਜੀ ਆਸਟ੍ਰੇਲੀਆ ਵਾਲੇ, ਜੋ ਕਿ ਹਰਦਮ ਪਹਿਲਵਾਨ ਸੌਦੀ ਦੇ ਪੋਤਰੇ ਨੇ, ਆਪ ਵਧੀਆ ਭਲਵਾਨੀ ਕੀਤੀ ਹੈ।
ਹੋ ਗਈ, ਹੋ ਗਈ। ਵਾਹ ਬਈ ਵਾਹ।
ਉਹਨਾਂ ਵੱਲੋਂ ਇਸ ਕੁਸ਼ਤੀ dangal ਦੇ ਵਿੱਚ ਦਾਸ ਦੇ ਲਈ ਇਕਵੰਜਾ ਸੌ ਰੁਪਏ ਦਾ ਵੱਡਾ ਯੋਗਦਾਨ ਭੇਜਿਆ ਗਿਆ। ਇੱਕ ਵਾਰ ਨੋਨੇ ਪਹਿਲਵਾਨ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਜੀ।
ਵਾਹ ਵੀ। ਉਧਰ ਅਮਨੀ ਵੱਲੋਂ ਸੌ ਰੁਪਇਆ ਸਮਾਈਲ ਲਈ ਜਿਹੜਾ ਪੌਦਾ ਹੋ ਗਿਆ। ਉਧਰ ਹਰਮਨ ਪਹਿਲਵਾਨ ਧੰਗੇੜਾ ਕੁਸ਼ਤੀ ਜਿੱਤ ਗਿਆ। ਹਰਮਨ ਪਹਿਲਵਾਨ ਧੰਗੇੜਾ ਵੀ ਜਿਹੜਾ ਕੁਸ਼ਤੀ ਜਿੱਤ ਗਿਆ। ਅਗਲੀ ਕੁਸ਼ਤੀ ਦੇ ਪਹਿਲਵਾਨ।